ਬੋਲਿਓ ਕੁਛ।
ਹੈਲੋ।
Hello, hello. 3, 2, 1। ਇਹੋ ਗੱਲਾਂ ਤੇ ਜੋਤ ਮੈਨੂੰ ਸਮਝ ਨਹੀਂ ਆਉਂਦੀ। ਉਹਨੂੰ ਸਿੱਧਾ ਪੁੱਛ ਲੈਣਾ ਵਾ ਵੀ ਭਰਾ ਤੁਸੀਂ ਦੱਸ ਦਿਓ ਜਿਹੜੀ ਤੁਸੀਂ ਕਹਿੰਦੇ ਜੇ ਹੁਣ ਤਾਂ ਅਸੀਂ ਬੁਕਿੰਗ ਕਰਾਉਣੀ ਆ। ਸਿੱਧਾ ਘੁਮਾ ਕੱਟ ਲੈ। ਘੁਮਾ ਘੁਮਾ ਕੇ ਰੁਪਿੰਦਰ ਸਾਨੀ ਫੋਨ ਕਰਾਉਂਦੇ ਆ। ਨਹੀਂ ਕਰੋ ਤੁਸੀਂ ਵੀ। ਠੀਕ ਹੈ, ਠੀਕ ਹੈ, ਉਹ ਕਰਾਵਾਂਗੇ। ਠੀਕ ਹੈ ਭਾਜੀ, ਫਿਰ ਚਲੋ ਤੁਸੀਂ ਡਿਊਟੀ ਤੇ ਹੈ। ਓਕੇ। ਅਜੇ ਨਾ ਆਇਓ ਇੱਥੇ ਜੋ।
ਚੱਲ ਕੋਈ ਨਹੀਂ, ਆਹ ਵਾਰੀ ਦੇ ਕੇ ਕੰਮ ਨਿਬੇੜੋ, ਗਾਂਹ ਨਾਲ ਹੀ ਕਹਿ ਦਿਓ ਵੀ ਇਸ ਤੋਂ ਵੱਧ ਮੰਗਾਂ ਮੈਂ ਤੁਹਾਡੀਆਂ ਨਹੀਂ ਪੂਰੀਆਂ ਕਰ ਸਕਦੀਆਂ।
1।
ਚੱਲ ਕੋਈ ਨਹੀਂ, ਆਹ ਵਾਰੀ ਤੇ ਦੇ ਕੇ ਕੰਮ ਨਿਬੇੜੋ ਤੇ।
2 1।
ਮੰਮੀ, ਮੈਂ ਤਾਂ ਫੋਨ ਕੀਤਾ ਸੀ ਪਰ ਉਹਨਾਂ ਨੇ ਚੁੱਕਿਆ ਨਹੀਂ। ਇਹ ਨਹੀਂ ਮੈਨੂੰ ਪਤਾ ਹੁਣ ਕੀ ਹੋਇਆ ਵਾ।
ਭੁੱਖੀ ਨਹੀਂ ਮਰਨ ਦਿੰਦੀ ਮੈਂ ਆਪਣੀ ਧੀ ਨੂੰ। ਚੁੱਪ ਕੀਤੀ ਰਹਿੰਦੀ ਹੁੰਦੀ ਸੀ, ਹੁਣ ਅੱਗੇ 100 ਸਵਾਲ ਜਵਾਬ ਕਰਦੀ ਆ।
ਮੰਮੀ, ਮੇਰਾ ਚੁੱਪ ਕੀਤਿਆਂ ਰਹਿ।
2, 1।
ਫੇਰ ਇਹਨਾਂ ਨੂੰ ਪਤਾ ਲੱਗੂਗਾ ਕਿ ਰੁਪਿੰਦਰ ਚੀਜ਼ ਕੀ ਆ।
ਆਹ ਚੀਜ਼ ਇੱਥੇ ਮੈਂ ਤੁਰ ਕੇ ਆਉਣਾ, ਇੱਥੇ ਮੈਂ ਤੁਰ ਕੇ, ਤੂੰ ਮੈਂ ਤੁਰਦਾ ਜਦੋਂ ਮੈਂ ਆ ਜਾਊਂਗਾ ਨਾ ਫਰੇਮ 'ਚ, ਫਿਰ ਇਧਰ ਚੱਲ। ਇਹਦੇ ਘੱਟੋ ਘੱਟ ਵੀ ਤੇ 17-18 ਲੱਖ ਰੁਪਈਆ ਚਾਹੀਦਾ ਵਾ। ਮੇਰਾ ਇਹ ਇਰਾਦਾ ਬਣ ਡਿਆ ਸੀਗਾ ਵੀ ਚੱਲ ਥੋੜੇ ਬਹੁਤੇ ਮੈਂ ਡਾਊਨ ਪੇਮੈਂਟ, ਅਸਲ 'ਚ ਤੇ ਮੈਨੂੰ ਪੈਸੇ ਚਾਹੀਦੇ ਆ 17।
ਉਹ ਵੀ ਜਦੋਂ ਗਹਿਣੇ ਰੱਖਣੇ ਆ ਨਾ, ਉਹਦੇ ਵਿੱਚ ਕੋਈ ਰਜਿਸਟਰੀ ਰਜਿਸਟਰੀ ਥੋੜਾ ਕਰਾਉਣੀ ਹੈ ਉਹ ਵੀ।
1।
ਕਿਤੇ ਫਿਰ ਹੋਰ ਕਰਨਾ ਫਿਰ।
ਚਲੋ ਕੋਈ ਨਹੀਂ, ਪੱਕਾ ਆਪਣਾ ਕਰਾ ਹੀ ਰਿਹਾ। ਤੁਸੀਂ ਮੈਨੂੰ ਪੈ 1।
ਉਦਾਂ ਨਾ ਇਹਦੇ ਕੋਲ ਨਾ।
ਆ ਮੈਨੂੰ 2, 1।
ਬਿਜ਼ੀ ਆਈ ਜਾਂਦੇ ਆ ਗਾੜੀ।
ਅਭੀ ਉਹ ਦੁਬਾਰਾ ਨਾ ਕਰ।
ਕੋਈ ਗੱਲ ਨਹੀਂ, ਕੱਲ ਸ਼ਾਮੀ ਚੱਲ ਜੀ, ਫਿਰ ਕੀ ਹੈ।
ਨਹੀਂ ਭਾਬੀ, ਅੱਗੇ ਕਿੰਨੇ ਦਿਨ ਹੋ ਗਏ ਆ, ਮੈਂ ਕਰਾਂ ਤਿਆਰੀ ਆਪਣੀ ਹੈ।
ਵੀ ਮੈਂ ਕਹਿਣਾ।
ਐਂਡ 1।
ਕਿੱਦਾਂ ਦੇ ਹਾਲਾਤਾਂ 'ਚ ਚੱਲੀ ਆ ਨਾ, ਤੇ ਪਹਿਲਾਂ ਉੱਥੋਂ ਆਉਣ ਨੂੰ ਦਿਲ ਕਰਨ ਦਿਆ ਵਾ।
ਮੇਰੀ ਗੱਲ ਸੁਣ, ਤੁਸੀਂ ਮੈਨੂੰ ਦੱਸ ਹੀ ਦਿੰਦੇ ਕਿ ਰੁਪਿੰਦਰ ਜਾਣ ਡਈ, ਫੋਨ ਹੀ ਕਰ ਦਿੰਦੇ ਘੱਟੋ ਘੱਟ। ਕੱਟ ਲੈ ਆ ਉਧਰੋਂ ਮਾਈਕ ਦੇ।
2, 1।
ਮੈਂ ਬੋਲਿਆ ਨਾ ਤੁਹਾਡੀ।
2, 1।
ਮੈਂ ਤੁਹਾਨੂੰ ਕੀ ਦੱਸਣਾ ਸੀ, ਉਹਨੇ ਤੇ ਹੁਣੇ ਸਲਾਹ ਬਣਾਈ ਆ ਤੇ ਹੁਣੇ ਚਲੀ ਗਈ ਆ। ਮੈਂ ਹਟਦਾ ਨਹੀਂ ਆ ਸਿੱਧੇ ਆ।
1।
ਮੈਂ ਤੁਹਾਨੂੰ ਕੀ ਦੱਸਣਾ ਸੀ, ਅੱਖ ਚੱਲ ਜੀ, ਪਰ ਨਹੀਂ ਮੰਨੀ, ਮੇਰਾ ਕੀ ਕਸੂਰ ਵਾ ਇਹਦੇ ਚ?
ਮੈਨੂੰ ਪੱਕਾ ਲੱਗਦਾ ਵਾ ਵੀ ਕੋਈ।
ਚਾ ਕੱਟ ਗਾਲੀ ਦਿੱਤਾ, ਚੁੱਕ ਲੈਣਾ ਸੀਗਾ।
ਚੱਲ ਅੰਦਰ ਜਾ ਕਰ।
ਕੱਟਦਾ ਸੀਨ ਕੱਟਦਾ ਵਾ।
ਸਿੱਧੇ ਮੂੰਹ ਕੂਣਾ ਵੀ ਆ ਤੇ ਜਾਂ ਮੱਥੇ ਵੱਟ ਪਾਉਣਾ ਆ, ਇਹ ਤੁਹਾਨੂੰ ਉੱਥੇ ਜਾ ਕੇ ਪਤਾ ਲੱਗੂਗਾ। ਬਣਦਾ ਬੱਸ ਵੀ ਨਹੀਂ ਆਈ ਹਲੇ ਤੱਕ।
ਹੈਲੋ, ਹਾਂਜੀ ਜੋ ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਕੀ ਕਰਦਾ?
ਸਪੀਕਰ ਤੇ ਹੈ। ਹੈਲੋ। ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਜੇ?
ਵਧੀਆ, ਠੀਕ ਆ, ਤੁਸੀਂ ਸੁਣਾਓ? ਮੈਨੂੰ ਸਗੋਂ ਕਹਿਣ ਡਈ ਸੀ, ਕਹਿੰਦੀ ਵੀਰ ਜੀ ਤੁਸੀਂ ਕਿਤੇ ਬਾਹਰ ਬੂਰ ਦਾ ਵੇਖੋ, ਆਪਣਾ ਬਣਾਓ ਤੇ ਚੱਲ ਗੱਲ ਸਹੀ ਕਰ ਲਈਏ, ਤਾਂ ਕਰਕੇ ਮੈਂ ਤੁਹਾਨੂੰ ਕਹਿਣ ਡਿਆ ਹਾਂ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ।
ਆ ਹੁਣ ਗਈ ਆ, ਪਹੁੰਚਦੀ ਆ ਤੇ ਫਿਰ ਮੈਂ ਫੋਨ ਕਰੂੰਗਾ ਇੱਕ ਵਾਰੀ, ਰਾਜੀ ਬਾਜੀ ਪੁੱਛੂੰਗਾ ਉਹਨੂੰ।
ਫੋਨ ਕਰਿਓ।
ਹਨਾ?
ਫੋਨ ਕਰਿਓ ਜ਼ਰੂਰ।
ਆ ਨਹੀਂ, ਰਾਜੀ ਬਾਜੀ ਪੁੱਛੂੰਗਾ, ਪਹੁੰਚਦੀ ਆ ਨਾ।
ਹਾਂ ਹਾਂ।
ਫਿਰ ਕਰੂੰਗਾ ਠਹਿਰ ਕੇ ਫੋਨ ਅਜੇ।
ਠੀਕ ਆ।
ਕੱਟ ਲੈ ਹੁਣ ਤੇ ਮਹਾਰਾਜ ਨੇ ਕਿਰਪਾ ਬੜੀ ਕੀਤੀ ਆ, ਕੋਈ ਗੱਲ ਨਹੀਂ। ਤਾਂ ਨਹੀਂ ਬੋਲਿਓ ਕੁਛ।
ਹੈਲੋ।
Hello hello. 3 2 1। ਇਹੋ ਗੱਲਾਂ ਤੇ ਜੋਤ ਮੈਨੂੰ ਸਮਝ ਨਹੀਂ ਆਉਂਦੀ। ਉਹਨੂੰ ਸਿੱਧਾ ਪੁੱਛ ਲੈਣਾ ਵਾ ਵੀ ਭਰਾ ਤੁਸੀਂ ਦੱਸ ਦਿਓ ਜਿਹੜੀ ਤੁਸੀਂ ਕਹਿੰਦੇ ਜੇ ਹੁਣ ਤਾਂ ਅਸੀਂ ਬੁਕਿੰਗ ਕਰਾਉਣੀ ਆ। ਸਿੱਧਾ ਘੁਮਾ ਕੱਟ ਲੈ, ਘੁਮਾ ਘੁਮਾ ਕੇ ਰੁਪਿੰਦਰ ਸਾਨੀ ਫੋਨ ਕਰਾਉਂਦੇ ਆ। ਨਹੀਂ ਕਰੋ ਤੁਸੀਂ ਵੀ। ਠੀਕ ਹੈ ਠੀਕ ਹੈ, ਉਹ ਕਰਾਵਾਂਗੇ। ਠੀਕ ਹੈ ਭਾਜੀ, ਫਿਰ ਚਲੋ ਤੁਸੀਂ ਡਿਊਟੀ ਤੇ ਹੈ। ਓਕੇ, ਅਜੇ ਨਾ ਆਇਓ ਇੱਥੇ ਜੋ।
ਚੱਲ ਕੋਈ ਨਹੀਂ, ਆਹ ਵਾਰੀ ਦੇ ਕੇ ਕੰਮ ਨਿਬੇੜੋ, ਗਾਂਹ ਨਾਲ ਹੀ ਕਹਿ ਦਿਓ ਵੀ ਇਸ ਤੋਂ ਵੱਧ ਮੰਗਾਂ ਮੈਂ ਤੁਹਾਡੀਆਂ ਨਹੀਂ ਪੂਰੀਆਂ ਕਰ ਸਕਦੀਆਂ। 1। ਚੱਲ ਕੋਈ ਨਹੀਂ, ਆਹ ਵਾਰੀ ਤੇ ਦੇ ਕੇ ਕੰਮ ਨਿਬੇੜੋ ਤੇ।
1।
ਮੰਮੀ, ਮੈਂ ਤਾਂ ਫੋਨ ਕੀਤਾ ਸੀ ਪਰ ਉਹਨਾਂ ਨੇ ਚੁੱਕਿਆ ਨਹੀਂ। ਇਹ ਨਹੀਂ ਮੈਨੂੰ ਪਤਾ ਹੁਣ ਕੀ ਹੋਇਆ ਵਾ।
ਭੁੱਖੀ ਨਹੀਂ ਮਰਨ ਦਿੰਦੀ ਮੈਂ ਆਪਣੀ ਧੀ ਨੂੰ। ਚੁੱਪ ਕੀਤੀ ਰਹਿੰਦੀ ਹੁੰਦੀ ਸੀ, ਹੁਣ ਅੱਗੇ 100 ਸਵਾਲ ਜਵਾਬ ਕਰਦੀ ਆ।
ਮੰਮੀ, ਮੇਰਾ ਚੁੱਪ ਕੀਤਿਆਂ ਰਹਿ।
2 1।
ਫੇਰ ਇਹਨਾਂ ਨੂੰ ਪਤਾ ਲੱਗੂਗਾ ਕਿ ਰੁਪਿੰਦਰ ਚੀਜ਼ ਕੀ ਆ।
ਆ ਚੀਜ਼ ਇੱਥੇ ਮੈਂ ਤੁਰ ਕੇ ਆਉਣਾ, ਇੱਥੇ ਮੈਂ ਤੁਰ ਕੇ ਤੂੰ ਮੈਂ ਤੁਰਦਾ ਜਦੋਂ ਮੈਂ ਆ ਜਾਊਂਗਾ ਨਾ ਫਰੇਮ 'ਚ, ਫਿਰ ਇਧਰ ਚੱਲ। ਇਹਦੇ ਘੱਟੋ ਘੱਟ ਵੀ ਤੇ 17 18 ਲੱਖ ਰੁਪਈਆ ਚਾਹੀਦਾ ਵਾ। ਮੇਰਾ ਇਹ ਇਰਾਦਾ ਬਣ ਡਿਆ ਸੀਗਾ ਵੀ ਚੱਲ ਥੋੜੇ ਬਹੁਤੇ ਮੈਂ ਡਾਊਨ ਪੇਮੈਂਟ, ਅਸਲ 'ਚ ਤੇ ਮੈਨੂੰ ਪੈਸੇ ਚਾਹੀਦੇ ਆ 17।
ਉਹ ਵੀ ਜਦੋਂ ਗਹਿਣੇ ਰੱਖਣੇ ਆ ਨਾ, ਉਹਦੇ ਵਿੱਚ ਕੋਈ ਰਜਿਸਟਰੀ ਰਜਿਸਟਰੀ ਥੋੜਾ ਕਰਾਉਣੀ ਹੈ ਉਹ ਵੀ।
1।
ਕਿਤੇ ਫਿਰ ਹੋਰ ਕਰਨਾ ਫਿਰ।
ਚਲੋ ਕੋਈ ਨਹੀਂ, ਪੱਕਾ ਆਪਣਾ ਕਰਾਰ ਹੀ ਰਿਹਾ। ਤੁਸੀਂ ਮੈਨੂੰ ਪੈ 1।
ਉਦਾਂ ਨਾ ਇਸ ਕੋਲ ਨਾ।
ਆ ਮੈਨੂੰ 2 1।
ਬਿਜੀ ਆਈ ਜਾਂਦੇ ਆ ਗਾੜੀਆਂ।
ਕੋਈ ਗੱਲ ਨਹੀਂ, ਕੱਲ ਸ਼ਾਮੀ ਚਲ ਜੀ, ਫਿਰ ਕੀ ਹੈ।
ਨਹੀਂ ਭਾਬੀ, ਅੱਗੇ ਕਿੰਨੇ ਦਿਨ ਹੋ ਗਏ ਆ, ਮੈਂ ਕਰਾਂ ਤਿਆਰੀ ਆਪਣੀ ਹੈ।
ਵੀ ਇਹ ਕਹਿਣਾ।
ਕਿੱਦਾਂ ਦੇ ਹਾਲਾਤਾਂ 'ਚ ਚੱਲੀ ਆ ਨਾ, ਤੇ ਪਹਿਲਾਂ ਉੱਥੋਂ ਆਉਣ ਨੂੰ ਦਿਲ ਕਰਨ ਦਿਆ ਵਾ।
ਮੇਰੀ ਗੱਲ ਸੁਣ, ਤੁਸੀਂ ਮੈਨੂੰ ਦੱਸ ਹੀ ਦਿੰਦੇ ਫਿਰ ਰੁਪਿੰਦਰ ਜਾਣ ਦੀ ਫੋਨ ਹੀ ਕਰ ਦਿੰਦੇ ਘੱਟੋ ਘੱਟ। ਕੱਟ ਲੈ ਆ ਉਧਰੋਂ ਮਾਈਕ ਤੇ।
2 1।
ਮੈਂ ਬੋਲਿਆ ਨਾ ਤੁਹਾਡੀ।
2 1।
ਮੈਂ ਤੁਹਾਨੂੰ ਕੀ ਦੱਸਣਾ ਸੀ, ਉਹਨੇ ਤੇ ਹੁਣੇ ਸਲਾਹ ਬਣਾਈ ਆ ਤੇ ਹੁਣੇ ਚਲੀ ਗਈ ਆ। ਮੈਂ ਹਟਦਾ ਨਹੀਂ ਆ ਸਿੱਧੇ ਆ। ਮੈਂ ਤੁਹਾਨੂੰ ਕੀ ਦੱਸਣਾ ਸੀ, ਅੱਖ ਚੱਲ ਜੀ, ਪਰ ਨਹੀਂ ਮੰਨੀ, ਮੇਰਾ ਕੀ ਕਸੂਰ ਵਾ ਇਹਦੇ ਚ?
ਮੈਨੂੰ ਪੱਕਾ ਲੱਗਦਾ ਵਾ ਵੀ ਕੋਈ ਚਾ ਕੱਟ ਗਾਲੀ ਦਿੱਤਾ, ਚੁੱਕ ਲੈਣਾ ਸੀ ਹੈਗਾ।
ਚੱਲ ਅੰਦਰ ਜਾ ਕਰ।
ਕੱਟਦਾ ਸੀਨ ਕੱਟਦਾ ਵਾ।
ਸਿੱਧੇ ਮੂੰਹ ਪੋਣਾ ਵੀ ਆ ਤੇ ਜਾਂ ਮੱਥੇ ਵੱਟ ਪਾਉਣਾ ਆ, ਇਹ ਤੁਹਾਨੂੰ ਉੱਥੇ ਜਾ ਕੇ ਪਤਾ ਲੱਗੂਗਾ।
ਬਣਦਾ।
ਬੱਸ ਵੀ ਨਹੀਂ ਆਈ ਹਲੇ ਤੱਕ।
ਹੈਲੋ, ਹਾਂਜੀ ਜੋ ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ?
ਕੀ ਕਰਦਾ?
ਸਪੀਕਰ ਤੇ ਹੈ। ਹੈਲੋ। ਸਤਿ ਸ਼੍ਰੀ ਅਕਾਲ, ਕੀ ਹਾਲ ਜੇ?
ਮੈਨੂੰ ਸਗੋਂ ਕਹਿਣ ਡਈ ਸੀ, ਕਹਿੰਦੀ ਵੀਰ ਜੀ ਤੁਸੀਂ ਕਿਤੇ ਬਾਹਰ ਬੂਰ ਦਾ ਵੇਖੋ ਆਪਣਾ ਬਣਾਓ ਤੇ ਚੱਲ ਗੱਲ ਸਹੀ ਕਰ ਲਈਏ, ਤਾਂ ਕਰਕੇ ਮੈਂ ਤੁਹਾਨੂੰ ਕਹਿਣ ਡਿਆ ਹਾਂ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ।
ਆ ਹੁਣ ਗਈ ਆ, ਪਹੁੰਚਦੀ ਆ ਤੇ ਫਿਰ ਮੈਂ ਫੋਨ ਕਰੂੰਗਾ ਇੱਕ ਵਾਰੀ, ਰਾਜੀ ਬਾਜੀ ਪੁੱਛੂੰਗਾ ਉਹਨੂੰ।
ਫੋਨ ਕਰਿਓ।
ਹਨਾ?
ਫੋਨ ਕਰਿਓ ਜ਼ਰੂਰ।
ਆ, ਨਹੀਂ, ਰਾਜੀ ਬਾਜੀ ਪੁੱਛੂੰਗਾ, ਪਹੁੰਚਦੀ ਆ ਨਾ।
ਹਾਂ ਹਾਂ।
ਮੈਂ ਕਰੂੰਗਾ ਠਹਿਰ ਕੇ ਫੋਨ ਅਜੇ।
ਠੀਕ ਆ।
ਕੱਟ ਲੈ ਹੁਣ ਤੇ ਮਹਾਰਾਜ ਨੇ ਕਿਰਪਾ ਬੜੀ ਕੀਤੀ ਆ, ਕੋਈ ਗੱਲ ਨਹੀਂ। ਤਾਂ।